ਇਰਾਨ ਅਤੇ ਇਜ਼ਰਾਈਲ ਦੀ ਜੰਗ ਦੇ ਵਿੱਚ ਅਮਰੀਕਾ ਕੁੱਦ ਗਿਆ ਏ। ਅਮਰੀਕਾ ਦੇ ਵੱਲੋਂ ਇਰਾਨ ਦੇ ਉੱਤੇ ਹਮਲਾ ਕੀਤਾ ਗਿਆ ਏ ਅਤੇ ਇਰਾਨ ਦੇ ਤਿੰਨ ਪਰਮਾਣੂ ਟਿਕਾਣਿਆਂ ਨੂੰ ਤਬਾਹ ਕਰ ਦਿੱਤਾ ਹੈ। ਤਾਂ ਆਪਣੇ ਬੰਬਾਰੀ ਵਾਲੇ ਖਾਸ ਜੈਟ ਨੇ ਜਿਹੜੇ ਉਹ ਅਮਰੀਕਾ ਨੇ ਭੇਜੇ ਅਤੇ ਹਮਲੇ ਨੇ ਜਿਹੜੇ ਉਹ ਕੀਤੇ ਗਏ। ਤਾਂ ਇਸ ਨੂੰ ਲੈ ਕੇ ਟਰੰਪ ਦੇ ਵੱਲੋਂ ਪਹਿਲਾਂ ਵੀ ਚੇਤਾਵਨੀ ਦਿੱਤੀ ਗਈ ਸੀ, ਤਾਂ ਹੁਣ ਇਰਾਨ ਦੀ ਵੀ ਵੱਡੀ ਸਟੇਟਮੈਂਟ ਇਸ ਮਾਮਲੇ ਨੂੰ ਲੈ ਕੇ ਸਾਹਮਣੇ ਆਈ ਹੈ। ਤਾਂ ਇਰਾਨ ਨੇ ਕਿਹਾ ਕਿ ਹੁਣ ਵਾਰੀ ਸਾਡੀ ਹੈ। ਤਾਂ ਇੱਕ ਹੋਰ ਵੱਡਾ ਜੰਗ ਆ ਜਿਹੜਾ ਉਹ ਸ਼ੁਰੂ ਹੋ ਚੁੱਕਿਆ ਏ। ਇਰਾਨ ਅਤੇ ਇਜ਼ਰਾਈਲ ਦੀ ਜੰਗ ਦੇ ਵਿੱਚ ਅਮਰੀਕਾ ਵੱਲੋਂ ਐਂਟਰੀ ਕੀਤੀ ਗਈ ਹੈ ਅਤੇ ਕੀਤੇ ਗਏ ਸਪੈਸ਼ਲ ਆਪਰੇਸ਼ਨ ਦੇ ਵਿੱਚ ਤਿੰਨ ਪਰਮਾਣੂ ਟਿਕਾਣੇ ਤਬਾਹ ਕੀਤੇ ਗਏ ਨੇ। ਇਜ਼ਰਾਈਲ ਇਰਾਨ ਦੀ ਜੰਗ ਦੇ ਵਿੱਚ ਅਮਰੀਕਾ ਕੁੱਦ ਪਿਆ ਏ ਅਤੇ ਇਰਾਨ ਦੇ ਉੱਤੇ ਵੱਡਾ ਹਮਲਾ ਜਿਹੜਾ ਉਹ ਕੀਤਾ ਗਿਆ ਏ। ਡੋਨਾਲਡ ਟਰੰਪ ਅਮਰੀਕੀ ਰਾਸ਼ਟਰਪਤੀ ਦੇ ਵੱਲੋਂ ਕਿਹਾ ਗਿਆ ਹੈ ਕਿ ਹੁਣ ਸ਼ਾਂਤੀ ਦਾ ਸਮੇਂ ਹੈ। ਤਾਂ ਇਰਾਨ ਅਤੇ ਇਜ਼ਰਾਈਲ ਦੇ ਵਿੱਚ ਤਣਾਅਪੂਰਵਕ ਹਾਲਾਤ ਨੇ ਜਿਹੜੇ ਉਹ ਹੁਣ ਜੰਗ ਦੇ ਵਿੱਚ ਬਦਲ ਚੁੱਕੇ ਨੇ। ਅਧਿਕਾਰਤ ਤੌਰ ਤੇ ਇਸ ਦੇ ਵਿੱਚ ਅਮਰੀਕਾ ਦੀ ਐਂਟਰੀ ਹੋ ਚੁੱਕੀ ਹੈ ਅਤੇ ਇਸ ਦੀ ਪੁਸ਼ਟੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕੀਤੀ ਹੈ। ਇੱਕ ਪੋਸਟ ਆ ਜਿਹੜੀ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਪਾਈ ਗਈ ਹੈ, ਨਾਲ ਹੀ ਮੀਡੀਆ ਦੇ ਸਨਮੁਖ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ। ਤਾਂ ਦੇਰ ਰਾਤ ਅਮਰੀਕਾ ਨੇ ਇਰਾਨ ਦੇ ਤਿੰਨ ਪਰਮਾਣੂ ਟਿਕਾਣਿਆਂ ਤੇ ਹਮਲਾ ਕੀਤਾ। ਇਸ ਦੇ ਵਿੱਚ ਫੋਰਡੋ, ਨਤਾਨਜ਼ ਅਤੇ ਐਸਫਰਾਨ ਸ਼ਾਮਿਲ ਨੇ ਅਤੇ ਇੱਥੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਟਰੁੱਥ ਸੋਸ਼ਲ ਦੇ ਉੱਤੇ ਇੱਕ ਪੋਸਟ ਕਰਕੇ ਇਸ ਦੀ ਪੁਸ਼ਟੀ ਕੀਤੀ ਹੈ, ਜਿਸ ਦੇ ਵਿੱਚ ਲਿਖਿਆ ਹੈ ਕਿ ਫੋਰਡੋ ਖਤਮ ਹੋ ਗਿਆ ਹੈ। ਤਾਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਇਸ ਦੀ ਜਾਣਕਾਰੀ ਖੁਦ ਸੋਸ਼ਲ ਮੀਡੀਆ ਦੇ ਉੱਤੇ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਾਰੇ ਅਮਰੀਕੀ ਜਹਾਜ਼ ਇਰਾਨ ਦੇ ਹਵਾਈ ਇਲਾਕੇ ਵਿੱਚੋਂ ਸੁਰੱਖਿਅਤ ਬਾਹਰ ਨਿਕਲ ਚੁੱਕੇ ਨੇ। ਟਰੰਪ ਨੇ ਕਿਹਾ ਕਿ ਫੋਰਡੋ ਪਰ ਬੰਬਾਂ ਦਾ ਪੂਰਾ ਪੇਲੋਡ ਗਿਰਾਇਆ ਗਿਆ ਹੈ ਅਤੇ ਸਾਰੇ ਵਿਮਾਨ ਸੁਰੱਖਿਅਤ ਰੂਪ ਦੇ ਵਿੱਚ ਆਪਣੇ ਘਰ ਦੀ ਤਰਫ ਜਾ ਰਹੇ ਨੇ। ਤਾਂ ਸਾਡੇ ਮਹਾਨ ਅਮਰੀਕੀ ਯੋਧਾਵਾਂ ਨੂੰ ਵਧਾਈ, ਦੁਨੀਆ ਦੇ ਵਿੱਚ ਕੋਈ ਹੋਰ ਸੈਨਾ ਨਹੀਂ ਹੈ ਜਿਹੜੀ ਅਜਿਹਾ ਕਰ ਸਕਦੀ ਹੈ। ਹੁਣ ਸ਼ਾਂਤੀ ਦਾ ਸਮੇਂ ਹੈ। ਤਾਂ ਇਸ ਤੋਂ ਬਾਅਦ ਟਰੰਪ ਮੀਡੀਆ ਦੇ ਸਾਹਮਣੇ ਵੀ ਆਏ ਨੇ, ਮੀਡੀਆ ਦੇ ਨਾਲ ਗੱਲਬਾਤ ਵੀ ਕੀਤੀ ਹੈ ਤੇ ਅਮਰੀਕਾ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਇਰਾਨ ਅਗਰ ਬਾਜ਼ ਨਾ ਆਇਆ ਤਾਂ ਮੁੜ ਤੋਂ ਹਮਲਾ ਹੈ ਜਿਹੜਾ ਉਹ ਕੀਤਾ ਜਾਵੇਗਾ। ਇਸ ਦੇ ਨਾਲ ਹੀ ਖੁੱਲੇ ਤੌਰ ਤੇ ਅਮਰੀਕਾ ਦੇ ਵੱਲੋਂ ਇਜ਼ਰਾਈਲ ਦਾ ਸਾਥ ਦਿੱਤਾ ਗਿਆ ਹੈ। ਪਿਛਲੇ ਦਿਨਾਂ ਵਿੱਚ ਟਰੰਪ ਨੇ ਸਾਫ਼ ਕੀਤਾ ਸੀ ਕਿ ਇਰਾਨ ਪਰਮਾਣੂ ਹਥਿਆਰ ਨਹੀਂ ਰੱਖ ਸਕਦਾ, ਅਸੀਂ ਜਲਦ ਫੈਸਲਾ ਕਰਾਂਗੇ ਕਿ ਕੀ ਕਰਨਾ ਹੈ। ਇਸ ਹਮਲੇ ਦੇ ਕੁਝ ਘੰਟਿਆਂ ਪਹਿਲਾਂ ਹੀ ਅਮਰੀਕਾ ਨੇ ਆਪਣੇ B2 bomber ਨੇ ਜਿਹੜੇ ਉਹ ਗੁਆਮ ਭੇਜੇ ਸੀ, ਜਿਸ ਤੋਂ ਬਾਅਦ ਅੰਦਾਜ਼ਾ ਲਗਾਇਆ ਜਾ ਸਕਦਾ ਸੀ ਕਿ ਇੱਕ ਵੱਡਾ ਹਮਲਾ ਹੈ ਜਿਹੜਾ ਉਹ ਅਮਰੀਕਾ ਵੱਲੋਂ ਕੀਤਾ ਜਾ ਸਕਦਾ ਹੈ। ਤਾਂ B2 ਬੰਬਰਸ ਦੇ ਵੱਲੋਂ ਵੱਡਾ ਹਮਲਾ ਹੈ ਜਿਹੜਾ ਉਹ ਕੀਤਾ ਗਿਆ ਹੈ। ਅਮਰੀਕਾ ਨੇ ਆਪਣੇ ਸਟੈਲਥ B2 bomber ਨੇ ਜਿਹੜੇ ਉਹ ਇਸ ਮਿਸ਼ਨ ਦੇ ਲਈ ਭੇਜੇ ਸੀ। ਤਾਂ ਇਸ ਫੈਸਲੇ ਤੋਂ ਬਾਅਦ ਹਾਲਾਤ ਨੇ ਜਿਹੜੇ ਉਹ ਹੋਰ ਜ਼ਿਆਦਾ ਤਣਾਅਪੂਰਨ ਨੇ ਜਿਹੜੇ ਉਹ ਹੋ ਚੁੱਕੇ ਨੇ। ਅਮਰੀਕਾ ਦੇ ਵੱਲੋਂ ਆਪਣੇ B2 ਬੰਬਰਸ ਦੇ ਨਾਲ ਤਿੰਨ ਨਿਊਕਲੀਅਰ ਟਿਕਾਣੇ ਨੇ ਜਿਹੜੇ ਉਹ ਤਬਾਹ ਕੀਤੇ ਗਏ ਨੇ ਅਤੇ ਪਹਿਲੀ ਵਾਰ ਬੰਕਰ ਬਸਟਰ ਬੰਬਾਂ ਦਾ ਇਸਤੇਮਾਲ ਵੀ ਕੀਤਾ ਗਿਆ ਹੈ, ਜਿਹੜੇ ਕਿ ਵੱਡੀ ਤਬਾਹੀ ਲਿਆ ਸਕਦੇ ਨੇ। ਤਾਂ ਇਸ ਤੋਂ ਬਾਅਦ ਹੁਣ ਈਰਾਨ ਦੇ ਵੱਲੋਂ ਵੀ ਵੱਡਾ ਐਲਾਨ ਕੀਤਾ ਗਿਆ ਹੈ। ਈਰਾਨ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਹੁਣ ਵਾਰੀ ਸਾਡੀ ਹੈ, ਹੁਣ ਅਸੀਂ ਹਮਲਾ ਕਰਾਂਗੇ। ਤਾਂ ਈਰਾਨ ਦੇ ਜਿਹੜੇ ਸਰਵਉੱਚ ਨੇਤਾ ਨੇ ਅਲੀ ਖੈਮਨੀ, ਉਹਨਾਂ ਨੇ ਇਹ ਐਲਾਨ ਕੀਤਾ ਹੈ। ਤਾਂ ਜਲਦ ਦੋਵੇਂ ਦੇਸ਼ ਦੇ ਜਿਹੜੇ ਉਹ ਵੱਡੇ ਟਕਰਾਅ ਦੇ ਵਿੱਚ ਪਹੁੰਚ ਸਕਦੇ ਨੇ। ਅਮਰੀਕਾ ਦੇ ਖਿਲਾਫ ਵੀ ਈਰਾਨ ਦੇ ਵੱਲੋਂ ਕਾਰਵਾਈ ਹੈ ਜਿਹੜੀ ਉਹ ਕੀਤੀ ਜਾ ਸਕਦੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਗੇ ਹਾਲਾਤ ਕਿੰਨੇ ਜ਼ਿਆਦਾ ਤਣਾਅਪੂਰਨ ਹੋਣਗੇ। ਹਾਲਾਂਕਿ ਇਹਨਾਂ ਹਮਲਿਆਂ ਦੀਆਂ ਤਸਵੀਰਾਂ ਅਜੇ ਤੱਕ ਸਾਹਮਣੇ ਨਹੀਂ ਆਈਆਂ। ਜਦੋਂ ਉਹ ਤਸਵੀਰਾਂ ਸਾਹਮਣੇ ਆਉਣਗੀਆਂ ਤਾਂ ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ।